ਮੈਂ SHO Mahal Kalan inspector Sherwinder Singh ਇਲਾਕਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਆਪਣੇ ਸਮਾਜ ਨੂੰ ਤੇ ਆਪਣੇ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਇੱਕ ਤਾਂ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਹਦਾਇਤ ਕਰਨ, ਕੋਈ ਬਿਨਾਂ ਮੋਟਰਸਾਈਕਲ ਤੋਂ ਨੰਬਰ ਤੇ ਬੁਲਟ ਦੇ ਪੜਾਕੇ ਜਾਂ ਵੂਫਰਸ ਵੱਡੇ ਵੱਡੇ ਦੇਖਣ ਚ ਆਏ ਵੀ ਚੱਲਦੇ ਨੇ ਤੇ ਆਵਾਰਾ ਮਨਚਲੇ ਮੁੰਡੇ ਕੁੜੀਆਂ ਜੋ ਬੱਸ ਸਟੈਂਡ ਤੇ ਸਵੇਰੇ ਸਕੂਲ ਟਾਈਮ ਜਾਂ ਖੜਦੇ ਨੇ, ਉਹਨਾਂ ਵਾਸਤੇ ਸਾਨੂੰ ਅੱਜ ਅਸੀਂ ਅਪੀਲ ਕਰਦੇ ਹਾਂ ਵੀ ਆਪਦੇ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਰੋਕੋ ਤੇ ਉਹਨਾਂ ਨੂੰ ਵੀ ਅਪੀਲ ਹੈ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਆਪਣਾ ਮਾਹੌਲ ਸ਼ਾਂਤ ਰੱਖਣ ਲਈ ਤੇ ਇਲਾਕੇ ਨੂੰ ਸ਼ਾਂਤੀਪੂਰਵਕ ਰੱਖਣ ਲਈ ਪੁਲਿਸ ਦਾ ਸਾਥ ਦੇਣ। ਅਸੀਂ ਅੱਜ ਅਪੀਲ ਕਰਦੇ ਹਾਂ ਤੇ ਕੱਲ੍ਹ ਤੋਂ ਅਸੀਂ ਇਹ ਤੇ ਐਕਸ਼ਨ ਵੀ ਲਿਆ ਜਾਊਗਾ, ਤਾਂ ਕੋਈ ਵੀ ਬੱਸ ਸਟੈਂਡ ਜਾਂ ਕੋਈ ਹੋਰ ਸਾਂਝੀਆਂ ਥਾਵਾਂ ਤੇ ਕੋਈ ਆਵਾਰਾਗਰਦੀ ਵਾਲੇ ਜਾਂ ਮੁੰਡਾ ਕੁੜੀ ਜਾਂ ਕਿਸੇ ਚੀਜ਼ ਦੇ ਖੜਦੇ ਨੇ ਜੋ, ਉਹਨਾਂ ਤੇ ਨੱਥ ਰੋਕਿਆ ਜਾਊਗੀ। ਤੇ ਇਸ ਤੋਂ ਇਲਾਵਾ ਜੋ ਵੱਡੇ ਟਰੈਕਟਰ ਤੇ ਵੀ ਦੇਖਣਾ ਇਲਾਕੇ 'ਚ ਕਾਫੀ ਵੂਫਰਸ ਲਾ ਕੇ ਤੁਰੇ ਫਿਰਦੇ ਨੇ, ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਸ ਚੀਜ਼ ਨੂੰ ਬੰਦ ਕਰੋ। ਪਬਲਿਕ ਨੂੰ ਨਿਊਸੈਂਸ ਕ੍ਰੀਏਟ ਨਾ ਹੋਵੇ, ਤਾਂ ਇਹ ਪਬਲਿਕ ਆਰਾਮ ਨਾਲ ਆਪਣਾ ਜੀਵਨ ਬਤੀਤ ਕਰ ਸਕੇ। ਇਸ ਲਈ ਬਾਜ਼ਾਰ ਵਾਸੀਆਂ ਨੂੰ ਅਸੀਂ ਦੇਖਦੇ ਹਾਂ ਵੀ ਟ੍ਰੈਫਿਕ ਦੀ ਪ੍ਰੋਬਲਮਸ ਵੀ ਇੱਥੇ ਹੈਗੀਆਂ ਨੇ, ਆਪਦੇ ਵਹੀਕਲ ਸਾਈਡ ਤੇ ਲਾ ਕੇ ਰੱਖੋ ਤਾਂ ਕਿ ਆਉਣ ਜਾਣ ਵਾਲੇ ਨੂੰ ਕੋਈ ਐਮਰਜੈਂਸੀ ਵਾਲੇ ਨੂੰ ਪ੍ਰੋਬਲਮ ਨਾ ਆਵੇ। ਤੇ ਸਾਰੇ ਪੇਰੈਂਟਸ ਤੇ ਬੱਚਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਆਪਣੇ ਡਾਕੂਮੈਂਟਸ ਗੱਡੀ ਦੇ ਵਹੀਕਲ ਜ਼ਰੂਰ ਰੱਖੋ, ਕਿਉਂਕਿ ਇਹ ਸਾਡੇ ਲੋਕਾਂ ਦੀ ਸੇਫਟੀ ਵਾਸਤੇ ਹੈ, ਸਾਡਾ ਕੋਈ ਪਬਲਿਕ ਇੰਟਰਸਟ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਉਸ ਲਈ ਉਹਨਾਂ ਲਈ ਲਾਹੇਵੰਦ ਹੈ। ਇਸ ਲਈ ਆਪਣੇ ਡਰਾਈਵਿੰਗ ਲਾਇਸੈਂਸ, RC, insurance ਜ਼ਰੂਰ ਕਾਗਜ਼ ਪੂਰੇ ਰੱਖਣ।